ਅੱਜ ਸਬਜ਼ੀ ਮੰਡੀ ਅੱਗ ਦੀ ਅੱਗ ਦੀ ਘਟਨਾ ਪਤਾ ਲੱਗੀ, ਕੀ ਹੋਇਆ, ਕੀ ਪੂਰਾ ਮਾਮਲਾ?
ਇਹ ਅੱਗ ਦੀ ਇਤਲਾਹ ਆਈ ਸੀਗੀ ਸਾਨੂੰ ਢਾਈ ਵਜੇ, ਕਰੇਟਾਂ ਨੂੰ ਅੱਗ ਲੱਗੀ ਆ ਸਬਜ਼ੀ ਮੰਡੀ ਦੇ ਵਿੱਚ ਜੀ।
ਜੀ ਜੀ।
ਤੇ ਅਸੀਂ ਮੌਕੇ ਤੇ ਚਾਰ ਗੱਡੀਆਂ ਮੂਵ ਕਰਾਈਆਂ ਕਿਉਂਕਿ ਬਹੁ- ਬਹੁਤ ਜ਼ਿਆਦਾ ਧੂੰਆਂ ਸੀਗਾ ਤੇ ਆਂਦੇ ਚਾਰੇ ਪਾਸੇ ਅ, ਲਗਾ ਕੇ ਗੱਡੀਆਂ ਅਸੀਂ ਕੰਟਰੋਲ ਕਰ ਲਈ ਅੱਗ ਜੀ।
ਤੇ ਕਾਰਨ ਪਤਾ ਲੱਗਿਆ ਸਰ, ਕਾਰਨ ਕੀ ਸੀਗਾ ਉਹਦਾ?
ਕਾਰਨ ਸਰ ਕੂੜੇ ਤੋਂ ਲੱਗੀ ਹੈ ਜੀ, ਪਿੱਛੇ ਕੂੜਾ ਵਗੈਰਾ ਸੁੱਟਦੇ ਆ, ਉਹਦੇ ਤੋਂ ਕੋਈ ਚਿੰਗਾਰੀ ਵਗੈਰਾ ਆ ਕੇ ਉਹਦੇ ਨਾਲ ਲੱਗ ਅੱਗ ਲੱਗ ਗਈ।
ਸਰ, ਇੱਥੇ ਛੋਟੇ ਸਿਲੰਡਰ ਸੀ, ਕਹਿੰਦੇ ਬਲਾਸਟ ਵਗੈਰਾ ਵੀ ਹੋਇਆ ਉਹਨਾਂ 'ਚ।
ਨਹੀਂ, ਸਾਡੇ ਸਾਹਮਣੇ ਕੋਈ ਬਲਾਸਟ ਨਹੀਂ ਹੋਇਆ ਜੀ, ਸਿਲੰਡਰ ਸਾਰੇ ਸਹੀ ਨੇ, ਕੱਢੇ ਵੀ ਆ ਅਸੀਂ ਵਿੱਚੋਂ ਦੀ।
ਪਹਿਲਾਂ ਹੋ ਅੱਛਾ ਜੀ।
ਹਾਂ, ਇਹ ਫਰੂਟ ਮੰਡੀ ਹੈ ਜੀ।
ਕਾਹਦੀ ਰੇਹੜੀ ਸੀ ਉਰੇ ਲੱਗੀ, ਕਿਸ ਚੀਜ਼ ਦੀ? ਫਰੂਟ ਮੰਡੀ।
ਹਾਂਜੀ।
ਤੇ ਦੇਖਿਆ ਜਾਵੇ ਕਿ ਜਾਨੀ ਮਾਲੀ ਨੁਕਸਾਨ ਕੋਈ?
ਨਹੀਂ, ਮਾ- ਮਾਲੀ ਤਾਂ ਹੈਗਾ ਹੀ ਹੈ ਜੀ, ਜਾਨੀ ਕੋਈ ਨੁਕਸਾਨ ਨਹੀਂ।
ਤੇ ਕਿੰਨੀ ਦੁਕਾਨਾਂ ਨੂੰ ਅੱਗ ਲੱਗੀ ਹੁਣ?
ਦੁਕਾਨਾਂ ਸਰ ਇਹ ਤੇ ਖੋਖੇ ਆ, ਘੱਟੋ ਘੱਟ ਜੀ ਸੱਤ ਅੱਠ ਦੁਕਾਨਾਂ ਤਾਂ ਹੈਗੀਆਂ ਹੀ ਨੇ।
ਅੱਛਾ, ਅੱਗ ਤੇ ਕਾਬੂ ਪਾਇਆ ਗਿਆ।
ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਹੈ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ? ਕਿਤੇ ਨਾ ਕਿਤੇ ਲੋਕੀ ਤੇ ਵੀਡੀਓ ਬਣਾਉਂਦੇ ਨਜ਼ਰ ਆਉਂਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਇਸ ਤਰ੍ਹਾਂ ਦੀ ਜਦੋਂ ਹਾ- ਹਾਦਸਾ ਹੁੰਦਾ ਤਾਂ ਉਹਨਾਂ ਨੂੰ ਆ, ਸਾਡਾ ਸਾਥ ਦੇਣਾ ਚਾਹੀਦਾ, ਨਾ ਕਿ ਵੀਡੀਓ ਬਣਾਉਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਜਿਹੜੇ ਕੂੜੇ ਨੂੰ ਅੱਗ ਲਗਾਉਂਦੇ ਆ ਉਹਨਾਂ ਤੋਂ ਵੀ ਗੁਰੇਜ਼ ਕਰਨਾ ਚਾਹੀਦਾ।
ਕਿਤੇ ਨਾ ਕਿਤੇ ਮਾਹੌਲ ਪੈਨਿਕ ਹੋ ਜਾਂਦਾ, ਵੀਡੀਓ ਬਣਾ ਕੇ ਪਾਉਂਦੇ ਨੇ ਗਲਤ।
ਇਹੀ ਅਪੀਲ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਕੀ ਅ, ਤੁਹਾਡਾ ਸਰ ਡੈਜੀਨੇਸ਼ਨ ਕੀ ਹੈ ਤੁਹਾਡਾ?
ਮੇਰਾ ਨਰੇਸ਼ ਕੁਮਾਰ, ਲੀਡਿੰਗ ਫਾਇਰਮੈਨ ਜੀ, ਫਾਇਰ ਬ੍ਰਿਗੇਡ ਲੁਧਿਆਣਾ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਿਤ ਅਵਲ ਹੈ।
ਅਮੀ ਜੀ, ਇਹ ਅੱਗ ਕਿਸ ਤਰ੍ਹਾਂ ਲੱਗੀ ਤੇ ਕਾਹਦੀ ਮੰਡੀ ਸੀ?
ਇਹ ਫਰੂਟ ਮੰਡੀ ਹੈ ਜੀ।
ਅੱਛਾ
ਸਾਡੇ ਇੱਥੇ ਆਰਜ਼ੀ ਤੌਰ ਤੇ ਸ਼ੈੱਡ ਪਏ ਹੋਏ ਨੇ, ਸਾਡੇ ਫਰੂਟ ਵਾਲੇ ਭਾਈਚਾਰਾ ਇੱਥੇ ਕੰਮ ਕਰਦਾ।
ਜੀ। ਜੀ।
ਇੱਥੇ ਕਾਫੀ ਲੰਬੇ ਸਮੇਂ ਤੋਂ ਕੂੜੇ ਦਾ ਡੰਪ ਸੀ, ਜਿਹਨੂੰ ਕਿ ਕਾਫੀ ਟਾਈਮ ਤੋਂ ਰਿਮੂਵ ਨਹੀਂ ਕੀਤਾ ਗਿਆ ਸੀਗਾ।
ਜੀ। ਜੀ
ਉਹਦੇ 'ਚ ਪਰਾਲੀ ਵੀ ਪਈ ਸੀ, ਰੱਦੀ ਵੀ ਪਈ ਸੀਗੀ, ਪੁਰਾਣੀ ਬੋਰੀਆਂ ਵਗੈਰਾ ਵੀ ਪਈਆਂ ਸੀ।
ਜੀ ਜੀ।
ਉੱਥੋਂ ਕਿਤੋਂ ਅੱਗ ਚੱਲੀ ਹੈ, ਜਿਹੜੀ ਫੈਲਦੀ ਫੈਲਦੀ ਸਾਡੇ ਸ਼ੈੱਡਾਂ ਤੱਕ ਪਹੁੰਚੀ ਹੈ ਔਰ ਸਾਡੇ ਸ਼ੈੱਡਾਂ ਤੋਂ ਸਾਡੇ ਬਾਰਦਾਨੇ ਨੂੰ ਨੁਕਸਾਨ ਪਹੁੰਚਾਇਆ।
ਜੀ। ਜੀ। ਜੀ।
ਤਕਰੀਬਨ ਸਾਡਾ ਦਸ ਕੁ ਆੜ੍ਹਤੀਆਂ ਦਾ ਬਾਰਦਾਨਾ ਬਿਲਕੁਲ ਖਤਮ ਹੋ ਗਿਆ।
ਇਹ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਆੜਤੀਆਂ ਦਾ?
ਕਿੰਨਾ?
ਇਹ ਅੰਦਾਜ਼ਾ ਤਾਂ ਹਜੇ ਪ੍ਰੋਪਰ ਨਹੀਂ ਲਗਾ ਸਕਦਾ, ਮੰਨ ਕੇ ਚੱਲੀਏ ਲੱਖਾਂ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਹੈ।
ਅੱਛਾ, ਤਾਂ ਟੋਟਲ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਅਮੀ ਜੀ ਇੱਥੇ?
ਅੱਠ ਤੋਂ ਦਸ ਦੁਕਾਨਾਂ ਸੀ, ਜਿਹਦੇ 'ਚ ਇੱਕ ਖਾਣ ਪੀਣ ਦਾ ਕਾਰਟ ਸੀਗਾ, ਬਾਕੀ ਸਾਰੇ ਫਰੂਟ ਦੇ ਆੜ੍ਹਤੀ ਸੀ।
ਕੋਈ ਘਾਇਲ ਵਗੈਰਾ ਵੀ ਹੋਇਆ?
ਨਹੀਂ, ਕੋਈ ਘਾਇਲ ਨਹੀਂ ਹੋਇਆ, ਪ੍ਰਮਾਤਮਾ ਦਾ ਸ਼ੁਕਰ ਹੈ।
ਅੱਛਾ, ਇਸ ਨੂੰ ਆਪਾਂ ਸਿਸਟਮ ਦੀ ਫੇਲਿਅਰ ਸਮਝ ਸਕਦੇ ਹਾਂ ਕਿ ਇਹ ਮੰਡੀ ਦੇ ਵਿੱਚ ਜਿਹੜੇ ਅਹੁਦੇਦਾਰ ਬੰਦੇ ਨੇ ਉਹਨਾਂ ਦੀ ਆਪਾਂ ਨਲਾਇਕੀ ਸਮਝ ਸਕਦੇ ਹਾਂ ਕਿ?
ਇਹਨੂੰ ਕੁਦਰਤ ਦਾ ਭਾਣਾ ਮੰਨ ਸਕਦੇ ਆ ਜੀ। ਹੋਰ ਇਸ ਤੋਂ ਇਲਾਵਾ ਆਪਾਂ ਕਿਸੇ ਤੇ ਐਲੀਗੇਸ਼ਨ ਲਾਈਏ ਵੀ ਠੀਕ ਹੈ ਵੀ ਇਹ ਜੋ ਕੁਦਰਤ ਨੇ ਸਾਡੇ ਨਾਲ ਕੀਤਾ ਉਹਦੀ ਮਰਜ਼ੀ, ਆਪਾਂ ਉਹਦਾ ਭਾਣਾ ਮੰਨਾਂਗੇ।
ਅੱਛਾ, ਕੂੜਾ ਚੁਕਾਉਣ ਦੀ ਕੋ- ਕਿਹਾ ਗਿਆ ਸੀ, ਬੇਨਤੀ ਪ੍ਰਵਾਨ ਕੀਤੀ ਗਈ ਸੀ ਕਿਸੇ ਨੂੰ?
ਬਹੁਤ ਵਾਰੀ ਕੂੜਾ ਚੁਕਾਉਣ ਲਈ ਕਿਹਾ ਵੀ ਜਾਂਦਾ, ਕੂੜਾ ਚੁਕਿੰਦਾ ਵੀ ਹੈ, ਦੁਬਾਰਾ ਫਿਰ ਡੰਪ ਹੋ ਜਾਂਦਾ। ਮਤਲਬ ਇਹ ਰੂਟੀਨ ਹੈ ਵੀ ਕੂੜੇ ਲਈ ਅਸੀਂ ਤਕਰੀਬਨ ਕਹਿੰਦੇ ਹੀ ਰਹਿੰਦੇ ਹਾਂ ਵੀ ਸਾਡੇ ਕੋਲ ਇੱਥੇ ਕੂੜਾ ਚੁਕਾਇਆ ਜਾਵੇ। ਕੂੜਾ ਡੰਪ ਹੁੰਦਾ, ਇੱਕ ਤਾਂ ਉਹਦੇ ਨਾਲ ਬਦਬੂ ਹੈ, ਮੱਛਰ ਹੈ, ਪਰ ਹੁਣ ਸਾਨੂੰ ਇਹ ਨਹੀਂ ਪਤਾ ਸੀ ਉਹਦੇ ਕਰਕੇ ਸਾਡਾ ਇੰਨਾ ਵੱਡਾ ਨੁਕਸਾਨ ਵੀ ਹੋ ਸਕਦਾ।
ਹੂੰ ਅਮਿਤ ਜੀ, ਪੈਸੇ ਇਕੱਠੇ ਕੀਤੇ ਜਾਂਦੇ ਨੇ ਮੰਡੀ ਦੇ ਵਿੱਚੋਂ ਕਿ ਅ, ਸਾਫ਼ ਸਫਾਈ ਦੇ ਲਈ ਝਾੜੂ ਵਗੈਰਾ ਦੀ, ਉਹ ਉਹਦੇ ਉਹਦੇ ਇਹ- ਇਹ ਉਹ ਸਾਰੇ?
ਨਹੀਂ, ਪੈਸੇ ਇਕੱਠੇ ਨਹੀਂ ਕੀਤੇ ਜਾਂਦੇ, ਸਾਡਾ ਸੰਬੰਧਿਤ ਮਹਿਕਮਾ ਮਾਰਕੀਟ ਕਮੇਟੀ ਪੈਸੇ ਪੇ ਕਰਦੀ ਹੈ।
ਜੀ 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 ਪੀ ਜੀ
ਹਾਂ, ਉਹਨਾਂ ਨੇ ਇੱਕ ਠੇਕਾ ਦਿੱਤਾ ਹੋਇਆ, ਉਹ ਪੈਸੇ ਪੇ ਕਰਦੇ ਆ ਕੂੜਾ ਚੱਕਣ ਦਾ।
ਜੀ ਜੀ ਜੀ।
ਵੀ ਮੰਡੀ 'ਚੋਂ ਇੱਦਾਂ ਕੋਈ ਪੈਸਾ ਨਹੀਂ ਕੂੜੇ ਦਾ ਇਕੱਠਾ ਕੀਤਾ ਜਾਂਦਾ।
ਮਤਲਬ ਮੰਨ ਸਕਦੇ ਮੰ- ਠੇਕੇਦਾਰ ਦੀ ਵੀ ਲਾਪਰਵਾਹੀ ਸੀਗੀ ਕਿ ਕੂੜਾ ਇੱਥੇ ਡੰਪ ਹੋ ਰਿਹਾ ਸੀ, ਜਦ ਕਿ ਉਹਨੂੰ ਡੰਪ ਯਾਰਡ 'ਚ ਸਿੱਟਣਾ ਚਾਹੀਦਾ।
ਤਕਰੀਬਨ ਲਿਫਟਿੰਗ ਵੀ ਹੋਈ ਜਾਂਦੀ ਸੀ, ਸਭ ਕੁਝ ਹੋਈ ਜਾਂਦਾ ਸੀਗਾ। ਮਤਲਬ ਇਹ ਭਾਣਾ ਹੋਣਾ ਸੀਗਾ, ਇਹਨੂੰ ਮੰਨਣਾ ਹੀ ਪਏਗਾ ਜੀ ਸਾਨੂੰ। ਇਹ ਚੱਲ ਹਾਂ, ਨਹੀਂ ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ।
ਠੀਕ। ਕੋਈ ਝੁਲਸਿਆ ਤਾਂ ਨਹੀਂ ਇਹ 'ਚ ਕੋਈ ਬੰਦਾ, ਕੋਈ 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 ਉਹ ਕੀਮਤੀ ਸਮਾਨ ਜਾਂ ਸਿਲੰਡਰ ਵਗੈਰਾ ਫਟਿਆ ਤਾਂ ਨਹੀਂ?
ਨਹੀਂ ਨਹੀਂ, ਕੋਈ ਐਸਾ ਨੁਕਸਾਨ।
ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਪੰਜ ਗੱਡੀਆਂ ਫਾਇਰ ਬ੍ਰਿਗੇਡ ਦੇ ਲੱਗ।
ਪੰਜ ਗੱਡੀਆਂ। ਹੋਰ ਕੋਈ ਸੰਭਾਵਨਾ ਤਾਂ ਨਹੀਂ ਹੈਗੀ ਜੀ?
ਨਹੀਂ, ਅੱਗ ਬੁਝ ਚੁੱਕੀ ਹੈ ਜੀ।
ਕੋਈ ਵਾਹਨ ਜਲਣ ਦੀ ਵੀ ਸੂਚਨਾ ਹੈ?
ਹਾਂ, ਇੱਕ ਵਾਹਨ ਜਲਿਆ ਜੀ।
ਉਹ ਕ- ਕਿ ਆਪਣਾ ਸ- ਮੰਡੀ ਦਾ ਕਿੱਦਾਂ?
ਹਾਂ, ਮੰਡੀ ਦਾ ਕਮਰਸ਼ੀਅਲ ਵਹੀਕਲ ਸੀਗਾ।